ਲਓ ਜੀ, ਪਹੁੰਚ ਗਏ Kotkapura Mandi ਦੇ ਵਿੱਚ ਤੂੜੀ ਦੀ ਬੋਲੀ ਤੇ। ਦੇਖਦੇ ਹਾਂ ਤੂੜੀ ਅੱਜ ਕੀ ਰੇਟ ਜਾਂਦੀ। ਨਗ ਬਾਈ ਅੱਜ ਆਏ 8-9।
ਬੋਲੋ ਜੀ। 200, 200, 200, 200 ਬੋਲਣਾ ਬਾਈ ਕਿ ਨਹੀਂ? ਹਾਂਜੀ, 200 ਰੁਪਏ।
ਲਓ ਜੀ, ਇਹ ਵੀ 200 ਰੁਪਇਆ ਲੱਗ ਗਈ। ਤਿੰਨ ਟਰਾਲੀਆਂ ਲੱਗ ਗਈਆਂ ਜੀ 2-200 ਰੁਪਏ ਨੂੰ। ਪਹਿਲੀ ਟਰਾਲੀ ਵੀ 200, ਦੂਸਰੀ ਵੀ 200 ਤੇ ਤੀਸਰੀ ਵੀ 200 ਰੁਪਇਆ ਲੱਗ ਗਈ। ਤੇ ਨਗ ਰਹਿ ਗਈ 2, 4 ਤੇ 5, ਪੰਜ ਨਗ ਹੋਰ ਰਹਿ ਗਏ ਜੀ।
ਚਲੋ ਉਹ ਕਰਾ ਲਾ ਯਾਰ, ਇਹਦੇ ਟਰੱਕ ਜਿਹਾ ਆਇਆ ਕਈ ਵਾਰੀ।
ਹੋਰ ਗੱਲ ਕੋਈ ਨਹੀਂ, ਸਵੇਰੇ ਖਾਲੀ ਹੈਗਾ ਆਪਣੇ ਕੋਲੇ, ਕੱਲ ਤਾਂ ਲਾਈ ਹੈ।
ਬਸ ਕੋਈ ਗੱਲ ਨਹੀਂ, ਇਹ ਤਾਂ ਵੇਖ ਲਾਂਗੇ।
ਲਓ ਜੀ, ਜਾਲੀ ਵਾਲੀ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਆ।
ਨਹੀਂ। ਹਾਂ ਬਈ, ਬੋਲਦਾ ਤੇ ਕੋਈ? ਆ ਜਾਓ, ਉੱਥੇ ਆ ਜਾਓ।
ਇਹ ਵੀ ਇੱਥੇ ਨਾਲ
ਕੀ ਆ ਵੀਰੇ ਟਰਾਲੀ? ਉਸੇ ਨਾਲ ਦੀ ਆ। ਹਾਂ ਬਈ। ਜਾਊਗਾ। 200, 200, 200। ਬੋਲਣਾ ਬਾਈ ਕਿ ਨਾ? 200 ਰੁਪਏ। ਲਿਖੋ ਜੀ।
ਲਓ ਜੀ, ਇਹ ਵੀ ਲੱਗ ਗਈ, 200 ਰੁਪਇਆ ਲੱਗ ਗਈ। ਅੱਜ ਜਿਹੜੀਆਂ ਸਾਰੀਆਂ ਟਰਾਲੀਆਂ ਵਿਕੀਆਂ, ਤਿੰਨ ਚਾਰ ਟਰਾਲੀਆਂ ਵਿਕੀਆਂ, ਉਹ ਸਾਰੀਆਂ 2-200 ਰੁਪਏ ਵਿਕੀਆਂ। ਤੇ ਨਗ ਰਹਿ ਗਏ ਤਿੰਨ ਹੋਰ ਜੀ। ਤਿੰਨ ਨਗ ਦੇਖਦੇ ਆ ਕੀ ਰੇਟ ਜਾਂਦੇ ਆ। ਲਓ ਜੀ, ਤਿੰਨ ਨਗ ਰਹਿ ਗਏ, ਇਹ ਦੇਖਦੇ ਆ ਕੀ ਰੇਟ ਜਾਂਦੇ ਆ।
ਇੰਨੀ ਚੱਲਦੀ ਸਾਰਿਆਂ ਨੂੰ, ਮੈਂ ਤਾਂ ਕਿਹੜਾ 2 ਕੁਇੰਟਲ ਵਾਲੀ ਤੂੜੀ ਆ।
200 ਰੁਪਿਆ, 200, 200।
ਉਹ ਟਰਾਲੀ ਗਈ ਅੰਕਲ, ਉਹ ਜਾਂਦੀ, ਉਹਦੇ ਮਗਰ ਲਾ ਲਿਓ, ਉਹ ਜਾਂਦੀ।
200।
ਉਹ ਨਹੀਂ, ਗਈ ਹੋਊਗੀ।
200। ਬੋਲਣਾ ਬਾਈ ਕਿ ਨਾ? 10। 210। ਬੋਲਣਾ ਕਿ ਨਾ? ਹਾਂ ਬਾਈ, 210 ਰੁਪਏ। ਨੱਤੂ।
ਹਾਂ, ਚੱਲ ਚੱਲ, ਕਿੱਥੇ ਲਾਉਣੀ ਆ?
ਲਓ ਜੀ, ਇਹ ਵੀ ਲੱਗ ਗਈ, 200 ਤੇ 10 ਰੁਪਏ ਲੱਗ ਗਈ। ਇੱਕ ਹੀ ਟਰਾਲੀ ਲੱਗੀ ਆ, 210 ਰੁਪਏ।
ਜਾ ਯਾਰ, ਟਰਾਲੀ ਤੇ।
ਪੰਡਾਂ ਵਾਲੀ ਤੂੜੀ
50 50 50 ਲੈਣੇ
ਪੰਡਾਂ ਵਾਲੀ ਤੂੜੀ ਕਹਿੰਦਾ ਲਵਾਈ 10 ਰੁਪਏ ਦਾ 250 ਰੁਪਏ ਕਹਿੰਦਾ ਤੇਰੀ ਭਾਈ।
ਜਾ ਯਾਰ, ਕੋਈ ਨਹੀਂ, ਦੇਖਿਆ ਕਰੋ ਟਾਈਮ। ਇਹ ਸਾਰੀ ਮੁੜਦੀ ਤਾਂ ਫਿਰ ਆਪਾਂ ਕਿੱਥੇ ਜਾਵਾਂਗੇ ਉਸ ਨੂੰ? ਵਾਹਵਾ ਇਹ ਲਈ ਜਾਂਦਾ ਆਪਣੇ ਲਾਉਣੀ ਅਸੀਂ ਘਰੇ ਪਿਆ। ਹਾਂ।
ਲਓ ਜੀ, ਦੋ ਨਗ ਰਹਿ ਗਏ ਜੀ।
ਬਈ ਇੱਕ ਟਰਾਲੀ ਮੈਂ ਲੈ ਲਈ ਆ, ਹੁਣ ਤੂੰ ਤੁਹਾਡੀ ਵਾਰੀ ਆ। ਤਿੰਨ ਜਣੇ ਆ ਨਾ, ਉਹ ਤਿੰਨ ਖੜੀਆਂ ਤੇ ਦੋ ਖੜੀਆਂ ਘੁਮਾ ਲਓ ਕਰਾਂ। ਅਸੀਂ ਚਾਰ ਜਣੇ ਆ ਯਾਰ। ਬੋਲੋ ਬਾਈ। ਹੈਂ, ਇੱਥੇ ਬੋਲੋ ਫਿਰ ਅੱਜ। ਆ ਲੈ ਬਾਈ, ਇਹਦੇ ਚ ਵੇਖ ਬਾਈ, ਸਾਈਡ ਤੋਂ ਹਾਂ।
ਕਿਉਂਕਿ ਵਾਲਾ ਭੁੰਗਾ ਵਾਲਿਆਂ ਦੇ ਟਰਾਲੇ ਵੇਗੇ, ਸਾਡੇ ਕੋਲ ਟਰਾਲੇ ਵੀ ਹੈਣਗੇ ਵੇਚਣ ਨੂੰ। ਭੁੰਗਾ ਵਾਲੇ ਟਰਾਲੇ ਵੇਚਤੇ।
ਹਾਂ ਬਾਈ, 200 200 200 ਬੋਲਾਂਗੇ ਨਾ? ਹਾਂ ਬਾਈ, ਨਹੀਂ ਵੇਚਣੀ ਬਾਈ।
ਲਓ ਜੀ, ਇਹ ਵੀ ਲੱਗੀ 200 ਰੁਪਇਆ ਲੱਗਿਆ ਜੀ। ਤੇ ਬਾਈ ਕਹਿੰਦਾ ਨਹੀਂ ਵੇਚਣੀ ਤੂੜੀ ਦਾ। ਫੇਰ ਅਜੇ ਬਹੁਤ ਜ਼ਿਆਦਾ ਮੰਦਾ ਹੋ ਗਿਆ ਜੀ। ਨੌ ਕੁ ਨਗ ਆਏ ਸੀ, ਰੁਪਈਆ ਲੱਗਿਆ 200 ਜੀ। ਇੱਕ ਟਰਾਲੀ ਗਈ 210 ਰੁਪਏ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਕੱਲ੍ਹ ਨੂੰ।